ਉਹ ਸਰਕਾਰ ਤੇ ਉਹ ਭਗਵੰਤ ਮਾਨ ਜਿਹੜੇ ਕਹਿੰਦੇ ਸੀਗੇ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਕਿਸੇ ਨੂੰ ਧਰਨਾ ਨਹੀਂ ਦੇਣਾ ਪਊਗਾ, ਕਿਸੇ ਨੂੰ ਟੈਂਕੇ ਤੇ ਨਹੀਂ ਚੜ੍ਹਨਾ ਪਊਗਾ, ਹਰ ਤਰ੍ਹਾਂ ਦੇ ਵਾਅਦੇ ਕਰਦੇ ਸੀ ਮੁਲਾਜ਼ਮ ਵਰਗ ਨਾਲ, ਔਰ ਮੁਲਾਜ਼ਮ ਵਰਗ ਨੇ ਹੁੰਮ ਹੁਮਾ ਕੇ ਇਹਨਾਂ ਦੀ ਮਦਦ ਕੀਤੀ ਹੈ, ਇਹਨਾਂ ਨੂੰ ਵੋਟਾਂ ਪਾਈਆਂ ਔਰ 90 ਤੋਂ ਉੱਪਰ ਇਹਨਾਂ ਦੇ ਐਮਐਲਏ ਜਿਤਾਏ ਹੈਗੇ ਆ। ਅੱਜ ਜਦੋਂ ਮੁਲਾਜ਼ਮ ਆਪਣੀ ਹੱਕੀ ਮੰਗਾਂ ਵਾਸਤੇ ਔਰ ਖਾਸ ਤੌਰ ਤੇ ਜਿਹੜਾ ਵਿੰਗੇ ਟੇਢੇ ਢੰਗ ਨਾਲ ਨਿੱਜੀਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਤਲਬ ਕਿਲੋਮੀਟਰ ਵਾਲੇ ਜਿਹੜੀ ਪਲਾਨ ਹੈਗੀ ਹੈ, ਉਹਦੇ ਖਿਲਾਫ ਆਪਣੀ ਰੁਜ਼ਗਾਰ ਦੀ ਰਾਖੀ ਲਈ ਜੋ ਸੜਕਾਂ ਦੇ ਉੱਤੇ ਨੇ, ਜੋ ਅੱਜ ਤਸ਼ੱਦਦ ਪੁਲਿਸ ਨੇ ਉਹਨਾਂ ਤੇ ਕੀਤਾ ਹੈਗਾ, ਉਹ ਸਰਕਾਰ ਦਾ ਜੋ ਚਿਹਰਾ ਹੈਗਾ ਉਹਨੂੰ ਨੰਗਾ ਕਰਦਾ ਹੈਗਾ। ਔਰ ਇਹ ਇੱਕ ਵਾਰ ਫਿਰ ਸਾਬਤ ਹੁੰਦਾ, ਸਿੱਧ ਹੁੰਦਾ ਕਿ ਇਹ ਸਰਕਾਰ ਫਰਾਡੂ ਸਰਕਾਰ ਹੈ, ਕਹਿੰਦੀ ਕੁਛ ਹੈ, ਕਰਦੀ ਕੁਛ ਹੈਗਾ। ਚਾਹੇ ਇਹ ਵਿੱਦਿਆ ਦਾ ਮਾਮਲਾ ਹੋਵੇ, ਚਾਹੇ ਸਿਹਤ ਦਾ ਮਾਮਲਾ ਹੋਵੇ, ਚਾਹੇ ਵੀਆਈਪੀ ਕਲਚਰ ਦਾ ਮਾਮਲਾ ਹੋਵੇ, ਇੱਕ ਮਤਲਬ ਚਾਹੇ ਇਹ ਜਿਹੜੀ ਸਪੈਸ਼ਲ ਭੱਤੇ ਮਾਨਣ ਦਾ ਮਾਮਲਾ ਹੋਵੇ, ਚਾਹੇ ਹਵਾਈ ਜਹਾਜ਼ ਦੀ ਵਰਤੋਂ ਮਾਮਲਾ ਹੋਵੇ, ਚਾਹੇ ਹੈਲੀਕਾਪਟਰ, ਨਾ ਸਿਰਫ ਪੰਜਾਬ ਸਰਕਾਰ ਬਲਕਿ ਦਿੱਲੀ ਦੇ ਜਿਹੜੇ ਵਿਹਲੇ ਹੋਏ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਤੇ ਜੈਨ ਹੈਗੇ ਆ, ਇਹ ਜੈਨ ਵੀ ਪੰਜਾਬ ਨੂੰ ਲੁੱਟ ਲੁੱਟ ਕੇ ਖਾ ਰਹੇ ਨੇ ਔਰ ਭਗਵੰਤ ਮਾਨ ਲੁਟਵਾ ਰਿਹਾ ਹੈਗਾ ਇਹਨਾਂ ਨੂੰ।
ਡਾਕਟਰ ਸਾਹਿਬ, ਜਿਹੜੇ ਮੁਲਾਜ਼ਮ ਸੀਗੇ ਉਹ ਵੀ ਕਾਫੀ ਅਰੈਸਟ ਕਰੀ ਹੋਈ ਹੈ ਜੀ ਉਹਨਾਂ ਦੀ। ਸੰਗਰੂਰ ਦੇ ਕਾਫੀ ਮੁਲਾਜ਼ਮ ਨੇਗੇ ਤੇ ਪਟਿਆਲੇ ਦੇ, ਤੇ ਉਹਨਾਂ ਨੂੰ ਹਜੇ ਤੱਕ ਪਤਾ ਨਹੀਂ ਲੱਗ ਰਿਹਾ ਹੈਗਾ ਜੀ, ਘਰ ਦੇ ਬਹੁਤ ਪਰੇਸ਼ਾਨ ਨੇਗੇ, ਉਹਨਾਂ ਬਾਰੇ ਕੀ
ਨਹੀਂ ਜੀ, ਉਹਨਾਂ ਦੇ ਜੋ ਜਿਹੜੀ ਹੈਗੀ ਉਹਨਾਂ ਦਾ ਹੱਕ ਹੈਗਾ ਲੋਕਤੰਤਰ ਵਿੱਚ ਆਪਣੇ ਗ੍ਰੀਵਾਂਸਸ ਵਾਸਤੇ, ਆਪਣੇ ਦੁੱਖ ਵਾਸਤੇ ਜਾਂ ਆਪਣੇ ਤਕਲੀਫਾਂ ਦੇ ਵਾਸਤੇ ਸਰਕਾਰ ਦੇ ਅੱਗੇ ਪ੍ਰਦਰਸ਼ਨ ਕਰਨਾ ਜਾਂ ਮੁਜ਼ਾਹਰਾ ਕਰਨਾ ਸਾਡਾ ਸੰਵਿਧਾਨਕ ਹੱਕ ਹੈਗਾ। ਉਸ ਉਹਨਾਂ ਨੇ ਹੱਕ ਦੀ ਵਰਤੋਂ ਕੀਤੀ ਹੈ, ਕਿਸੇ ਦੇ ਹੱਕ ਨੂੰ ਦਰੜਿਆ ਨਹੀਂ ਹੈਗਾ। ਇਸ ਕਰਕੇ ਉਹਨਾਂ ਨੂੰ ਫੌਰੀ ਤੌਰ ਤੇ ਰਿਹਾ ਕਰਨਾ ਚਾਹੀਦਾ ਔਰ ਉਹਨਾਂ ਦੇ ਕੋਈ ਕਿਸ ਤਰ੍ਹਾਂ ਦੇ ਵੀ ਕੇਸ ਬਣਾਉਣ ਤੋਂ ਸਰਕਾਰ ਨੂੰ ਗੁਰੇਜ਼ ਕਰਨਾ ਚਾਹੀਦਾ। ਅਸੀਂ ਤਾੜਨਾ ਕਰਦੇ ਹਾਂ ਕਿ ਅਸੀਂ ਸਾਰੇ ਜਿਹੜੀ ਮੁਲਾਜ਼ਮ ਨੇ, ਜੇ ਉਹਨਾਂ ਤੇ ਇਸ ਤਰ੍ਹਾਂ ਕੋਈ ਤਸ਼ੱਦਦ ਜਾਰੀ ਰੱਖਣਗੇ ਜਾਂ ਉਹਨਾਂ ਨੂੰ ਜੇਲ੍ਹਾਂ 'ਚ ਪਾਉਣਗੇ ਜਾਂ ਉਹਨਾਂ ਦੇ ਝੂਠੇ ਕੇਸ ਬਣਾਉਣਗੇ ਅਲੱਗ-ਅਲੱਗ ਧਾਰਾਵਾਂ ਤਹਿਤ, ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ। ਸੜਕਾਂ ਤੇ ਵੀ ਕਾਂਗਰਸ ਵਿਰੋਧ ਕਰੂਗੀ।